ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵਾਂ ਪ੍ਰਕਾਸ਼ ਪੁਰਬ ਦੇ ਉਪਲਕਸ਼ ਦੇ ਵਿੱਚ ਜਦੋਂ ਗੱਲ ਕਰੀਏ ਤੇ ਅੱਜ ਉਸ ਪਾਰ ਪਾਕਿਸਤਾਨ ਦੀ ਗੱਲ ਕਰਾਂ ਮੈਂ, ਉਸ ਪਾਰ ਇੱਕ ਜਥਾ ਵੀ ਗਿਆ, ਬਹੁਤ ਵੱਡਾ ਜਥਾ ਗਿਆ। ਔਰ ਅੱਜ ਕਰਤਾਰਪੁਰ ਕੋਰੀਡੋਰ ਤੇ ਮੈਂ ਖੜਾ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ ਪਾਰ ਦੀਆਂ। ਜੇ ਕੋਰੀਡੋਰ ਦੀ ਗੱਲ ਕਰੀਏ ਤੇ ਸ਼ਾਇਦ ਸਮੋਗ ਜਾਂ ਫੌਗ ਦੇ ਚੱਲਦਿਆਂ ਦਰਸ਼ਨ ਵੀ ਨਹੀਂ ਹੋ ਪਾ ਰਹੇ, ਜਿਹੜੇ ਦਰਸ਼ਨ ਸੰਗਤ ਦੂਰਬੀਨ ਰਾਹੀਂ ਕਰਦੀ ਹੈ। ਲੋਕ ਉਸ ਪਾਰ ਜਾ ਵੀ ਰਹੇ ਨੇ, ਜਿਨ੍ਹਾਂ ਕੋਲ ਪਾਸਪੋਰਟ ਹੈ, ਜਿਨ੍ਹਾਂ ਕੋਲ ਪਰਮਿਸ਼ਨਸ ਨੇ, ਉਹ ਉਧਰ ਨਤਮਸਤਕ ਹੋਣ ਜਾ ਰਹੇ ਨੇ। ਲੇਕਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇਸ ਦਿਹਾੜੇ ਤੋਂ ਲੈ ਕੇ ਇੱਥੇ ਬੜੀਆਂ ਉਮੀਦਾਂ, ਬੜੀਆਂ ਆਸਾਂ ਲੈ ਕੇ ਇੱਥੇ ਦਰਸ਼ਨ ਕਰਨ ਪਹੁੰਚਦੀ ਹੈ। ਕਿਵੇਂ ਦੀ ਅੱਜ ਲੱਗ ਰਿਹਾ, ਕਿਉਂਕਿ ਇੱਕ ਪ੍ਰਕਾਸ਼ ਪੁਰਬ ਹੈ, ਗੁਰੂ ਸਾਹਿਬ ਦਾ ਦਿਹਾੜਾ, ਤੇ ਕਿੱਦਾਂ ਦੇ ਦਰਸ਼ਨ ਹੋਏ ਨੇ?
ਹੋਏ ਆ, ਚਲੋ ਸਾਧ ਸੰਗਤ ਦੇ ਵੀ ਹੋਣ ਡਏ ਆ, ਪਰ ਜਿਹੜਾ ਉੱਥੇ ਦਰਸ਼ਨ ਹੋਣੇ ਉਹ ਗੱਲ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਕੁ ਆਤਮਾ ਨੂੰ ਠੰਡ ਪੈਂਦੀ ਜਦੋਂ ਦਰਸ਼ਨ ਹੋਣ। ਹੁਣ ਤਾਂ ਸਾਨੂੰ ਇੰਨੇ ਨਹੀਂ ਹੋਏ ਕਿ ਧੁੰਦਲਾ ਪੰਚ ਦਿਸਿਆ ਵੀ ਧੁੰਦ ਪੈਣ ਕਰਕੇ। ਤੇ ਬਾਕੀ ਚਲੋ ਸੱਚੇ ਪਾਤਸ਼ਾਹ ਹੀ ਕਰਨਗੇ ਕਿਰਪਾ, ਉਧਰ ਵੀ ਦਰਸ਼ਨ ਕਰਾਉਣਗੇ।
ਕੁਝ ਭਾਵੁਕ ਵੀ ਹੋਏ ਹੋਏ ਹੋ ਤੁਸੀਂ?
ਹਾਂਜੀ, ਭਾਵਨਾ ਬੜੀ ਆ ਜੀ, ਭਾਵਨਾ ਦੀ ਤਾਂ ਤੁਸੀਂ ਪੁੱਛੋ ਹੀ ਨਾ। ਆਖੇ ਕਹਿੰਦੇ ਹੁੰਦੇ ਅੰਦਰ ਰੋਂਦਾ, ਬਾਹਰੋਂ ਬੁੱਤ ਨੇ ਤਾਂ ਕੀ ਰੋਣਾ ਵਾ, ਅੰਦਰੋਂ ਅੰਦਰ ਆ ਰੋਂਦੀਆਂ। ਬਾਕੀ ਸੱਚੇ ਪਾਤਸ਼ਾਹ ਹੀ ਸਾਡੇ ਜਿਹੜੇ ਆ ਉਹ ਸਾਨੂੰ ਦਰਸ਼ਨ ਕਰਾਉਣਗੇ। ਉਹਨਾਂ ਨੇ ਸਾਨੂੰ ਇੱਥੋਂ ਤੀਕਰ ਪਹੁੰਚਾਇਆ ਤੇ ਗਾਂਹ ਵੀ ਉਹ ਪਹੁੰਚਾਉਣਗੇ। ਸਤਿਗੁਰ ਦਲੀਪ ਸਿੰਘ ਸੱਚੇ ਪਾਤਸ਼ਾਹ ਜਿਹੜੇ ਸਾਡੇ ਨਾਮਧਾਰੀ ਮੁਖੀ ਆ, ਇਸ ਵੇਲੇ ਸਾਡੇ ਉਹ ਮੁਖੀ ਆ, ਉਹਨਾਂ ਨੇ ਸਾਨੂੰ ਇੱਥੋਂ ਤੀਕਰ ਲਿਆਂਦਾ, ਉਹੀ ਸਾਨੂੰ ਗਾਂਹ ਦਰਸ਼ਨ ਕਰਾਉਣਗੇ ਕਿ ਉਹਨਾਂ ਦਾ ਹੈ ਵੀ ਹਿੰਦੂ ਸਾਰਾ ਇੱਕ ਪੰਥ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਚਾਰ ਸਾਰੀ ਦੁਨੀਆ ਤੇ ਸਾਰੇ ਸੰਸਾਰ ਤੇ ਹੋਵੇ ਗੁਰੂ ਨਾਨਕ ਪਾਤਸ਼ਾਹ ਦਾ। ਬਸ।
ਬਿਲਕੁਲ, ਸਰਹੱਦਾਂ ਵੇਖ ਕੇ ਕਿਤੇ ਨਾ ਕਿਤੇ ਦੁੱਖ ਲੱਗਦਾ।
ਹਾਂਜੀ, ਬਹੁਤ ਦੁੱਖ ਲੱਗਦਾ ਜੇ ਕਿਤੇ ਅਤਾਰਾਂ ਨਾ ਹੋਣ, ਕਿਤੇ ਨਾ ਵੰਡ ਏਦਾਂ ਹੋਵੇ ਤੇ ਸਿੱਧਾ ਬੰਦਾ ਜਾਵੇ, ਦਰਸ਼ਨ ਕਰੇ ਆਪਣੇ ਮਾਲਕਾਂ ਦੇ, ਤੇ ਕਿੰਨਾ ਆਨੰਦ ਆਉਂਦਾ।
ਹੰਝੂ ਵੀ ਗਿਰਦੇ ਪਏ ਆ ਤੁਹਾਡੇ ਤੇ।
ਉਹ ਫਿਰ ਤੁਹਾਨੂੰ ਪਤਾ ਹੀ ਆ।
ਬਿਲਕੁਲ ਭਾਵੁਕ ਹੋ ਗਿਆ। ਸੰਗਤ ਹਮੇਸ਼ਾ ਹੀ ਇੱਥੇ ਆ ਕੇ ਭਾਵੁਕ ਹੋ ਜਾਂਦੀ ਹੈ ਅਕਸਰ। ਤੁਸੀਂ ਵੀ ਇੱਥੇ ਅੱਜ ਦਰਸ਼ਨ ਕਰਨ ਆਏ ਹੋ, ਕਿਵੇਂ ਦਾ ਅੱਜ ਦਿਹਾੜਾ ਵੀ ਗੁਰੂ ਸਾਹਿਬ ਦਾ?
ਇਹਨਾਂ ਨੇ ਕਲਯੁਗ ਦੇ ਵਿੱਚ ਸਾਰਾ ਅਵਤਾਰ ਧਾਰਿਆ।
ਅੱਜ ਇੱਥੇ ਨਾਲ ਹੀ।
ਜੀ ਬਿਲਕੁਲ।
ਹਾਂਜੀ, ਕਲਯੁਗ ਦੇ ਵਿੱਚ ਅਵਤਾਰ ਧਾਰ ਕੇ ਸਾਰੀ ਦੁਨੀਆ ਨੂੰ ਉਹਨਾਂ ਨੇ ਸਭ ਕੁਝ ਉਹਨਾਂ ਨੇ ਦੱਸਿਆ, ਤੇ ਉਹਨਾਂ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਇਲਾਹੀ ਰੂਪ ਆ।
ਬਿਲਕੁਲ, ਬਾਬੇ ਨਾਨਕ ਦੀ ਬਾਣੀ ਦੀ ਗੱਲ, ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰਦੇ ਹਾਂ ਤੇ ਅੱਜ ਦਿਹਾੜਾ ਵੀ।
ਅੱਜ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ 555ਵਾਂ ਗੁਰਪੁਰਬ ਹੈ ਤੇ ਸਾਰੀ ਜਗ੍ਹਾ ਤੇ, ਨਗਰਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ, ਡੇਰਿਆਂ ਤੇ, ਸਭ ਜਗ੍ਹਾ ਤੇ ਆਪਾਂ ਮਨਾ ਰਹੇ ਹਾਂ। ਤੇ ਅੱਜ ਇੱਥੇ ਵੀ ਜਿੱਥੇ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਗੁਰਪੁਰਬ ਦਾ ਖੁਸ਼ੀ ਦਾ ਦਿਹਾੜਾ, ਉੱਥੇ ਹੈ ਕਿ ਇੱਥੇ ਨਾਲ ਹੀ ਜਗ੍ਹਾ ਹੈ ਬਾਬਾ ਸਿੱਧ ਜੀ ਦੀ। ਇਹਦੇ ਨਾਲ ਹੀ ਪਰਲੇ ਪਾਸੇ ਪੰਡਾਲ ਲੱਗਿਆ, ਉੱਥੇ ਅੱਜ ਨਾਮਧਾਰੀ ਸੰਗਤ ਜਿਹੜੀ ਹੈ ਸਤਿਗੁਰੂ ਦਲੀਪ ਸਿੰਘ ਜੀ ਦੇ ਹੁਕਮ ਅਨੁਸਾਰ ਅਸੀਂ ਗੁਰਪੁਰਬ ਮਨਾ ਰਹੇ ਹਾਂ ਤੇ ਉੱਥੇ ਗੁਰਪੁਰਬ ਮਨਾਉਣ ਵਾਸਤੇ ਆਏ ਹਾਂ ਤੇ ਇੱਥੇ ਆਏ ਹਾਂ ਤੇ ਨਾਲ ਹੀ ਮਨ ਦੇ ਵਿੱਚ ਖਿੱਚ ਹੀ ਰਹਿ ਗਈ ਇੱਕ ਭਈ ਇੱਥੇ ਆ ਕੇ ਇੱਥੋਂ ਦੂਰੋਂ ਦੂਰੋਂ ਵੇਖ ਰਹੇ ਆ ਨਾ, ਕੀ ਇਹ ਬਿਲਡਿੰਗ ਹੈ, ਕੀ ਹੈ, ਇੱਥੋਂ ਨਹੀਂ ਕੁਝ ਪਤਾ ਲੱਗਦਾ। ਪਰ ਜਿੱਥੇ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੰਨੇ ਸਾਲ ਬਿਤਾਏ, 18 ਸਾਲ, ਔਰ ਇਸ ਸ੍ਰੀ Kartarpur Sahib ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਬਹੁਤ ਬਹੁਤ ਵੱਡੇ ਇੱਥੇ ਮੇਲੇ ਮਨਾਏ ਜਾਂਦੇ ਹੁੰਦੇ ਸਨ। ਸਤਿਗੁਰੂ ਪ੍ਰਤਾਪ ਸਿੰਘ ਦੀ ਹਜ਼ੂਰੀ ਵਿੱਚ ਹੋਰ ਅਕਾਲੀ ਸਿੰਘ, ਹੋਰ ਵੀ ਜਿੰਨੀਆਂ ਸੰਪਰਦਾਵਾਂ ਸਨ, ਸਭ ਇੱਥੇ ਬਹੁਤ ਵੱਡਾ ਗੁਰਪੁਰਬ ਹੋਇਆ ਕਰਦਾ ਸੀ।
ਸਤਿਗੁਰੂ ਰਾਮ ਸਿੰਘ ਜੀ ਨੇ ਮਾਨਾਵਾਲ, ਹਾਂਜੀ, ਹੋਲਾ ਮਹੱਲਾ ਮਨਾਇਆ।
ਤੇ ਚਾਹੁੰਦੇ ਤੇ ਆ ਕਿ ਜਿੰਨੇ ਵੀ ਸਾਡੇ ਗੁਰਦੁਆਰਾ ਹੈਗੇ ਨੇ, ਸਰਹੱਦਾਂ ਮਿਟਣ ਤੇ ਆਪਣੇ ਆਪਣੇ ਧਰਮ ਸਥਾਨਾਂ ਤੇ ਜਾ ਕੇ, ਕਿਉਂਕਿ ਹਰ ਥਾਂ ਦੇ ਉੱਤੇ ਧਰਮ ਨਾਲ ਜਿਹੜਾ ਬੰਦਾ ਜੁੜਿਆ, ਉਹ ਆਪਣੇ ਧਰਮ ਸਥਾਨ ਨਾਲ ਜ਼ਰੂਰ ਜੁੜਿਆ ਰਹਿੰਦਾ। ਉਹਨੂੰ ਓਨਾ ਚਿਰ ਠੰਡ ਨਹੀਂ ਪੈਂਦੀ ਜਿੰਨਾ ਚਿਰ ਉਹ ਆਪਣੇ ਉਸ ਧਰਮ ਸਥਾਨ ਤੇ ਨਹੀਂ ਪਹੁੰਚਦਾ।
ਤੁਸੀਂ ਕਦੀ ਉਸ ਜਗ੍ਹਾ ਤੇ ਦਰਸ਼ਨ ਕਰਕੇ ਆਏ ਹੋ?
ਅਸੀਂ 2015 ਵਿੱਚ ਸਤਿਗੁਰੂ ਦਲੀਪ ਸਿੰਘ ਦੇ ਹੁਕਮ ਅਨੁਸਾਰ ਕਾਫੀ ਨਾਮਧਾਰੀ ਸੰਗਤ ਗਈ ਸਾਂ ਤੇ ਉਦੋਂ ਸ੍ਰੀ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਉਣ ਵਾਸਤੇ ਲਾਹੌਰ ਡੇਰਾ ਸਾਹਿਬ, ਉਦੋਂ ਫਿਰ ਅਸੀਂ ਉੱਥੋਂ ਚਲਦੇ ਚਲਦੇ ਸ੍ਰੀ ਨਨਕਾਣਾ ਸਾਹਿਬ, ਸੱਚਾ ਸੌਦਾ, ਗੁਰਦੁਆਰਾ ਪੰਜਾ ਸਾਹਿਬ, ਉਸ ਤੋਂ ਬਾਅਦ ਇੱਥੇ ਸ੍ਰੀ Kartarpur Sahib ਆਏ। ਫਿਰ ਉਸ ਤੋਂ ਬਾਅਦ ਭਾਈ ਲਾਲੋ ਜੀ ਦਾ ਇਮਨਾਬਾਦ, ਉੱਥੇ ਗੁਰਦੁਆਰਾ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਆਏ। ਔਰ ਗਰਮੀ ਦਾ ਮੌਸਮ ਸੀ, ਪਰ ਚਾਅ ਇੰਨਾ ਹੈ ਕਿ ਕੋਈ ਗਰਮੀ ਮਹਿਸੂਸ ਨਹੀਂ ਹੋਈ ਬਿਲਕੁਲ। ਔਰ ਪਿੰਡਾਂ ਵਿੱਚੋਂ ਜਿੱਥੇ ਲੰਘਦੇ ਸਾਂ ਨਾ, ਬੱਸਾਂ ਜਾਂਦੀਆਂ ਸਨ, ਇੱਕ ਰਸਤਾ ਬੰਦ ਸੀ, ਪਿੰਡਾਂ ਵਿੱਚੋਂ ਦੀ ਰਸਤਾ ਜਾ ਰਿਹਾ ਸੀ ਤੇ ਬੱਸਾਂ ਸਨ, 550 ਬੰਦਾ ਸੀ। ਸਰਦਾਰ ਪਰਮਜੀਤ ਸਿੰਘ ਸਰਨਾ ਜਿਹੜੇ ਅਕਾਲੀ ਦਲ ਦੇ ਸਰਨਾ ਗਰੁੱਪ ਵਾਲੇ, ਉਹ ਨਾਲ ਸਨ ਸਾਰੇ। ਤੇ ਉਸ ਵੇਲੇ ਪੁਲਿਸ ਵੀ ਉੱਥੋਂ ਦੀ ਜਿਹੜੀ ਬਹੁਤ ਵੱਡੀ ਪੁਲਿਸ ਹੈ, ਉਹ ਨਾਲ ਹੀ। ਤੇ ਉਦੋਂ ਫਿਰ ਉਹ ਪਿੰਡਾਂ 'ਚੋਂ ਦੀ ਜਾ ਰਹੇ ਸਾਂ ਤੇ ਉਹ ਪਿੰਡ ਸਾਰੇ ਹੀ ਵੇਖੇ ਜਿਹੜੇ ਸਾਡੇ ਵੱਡੇ ਵਡੇਰੇ, ਸਾਡੇ ਦਾਦੇ ਪਿਤਾ ਜੀ ਦੱਸਦੇ ਹੁੰਦੇ ਕਿ ਇਹ ਪਿੰਡ ਸਾਡੇ ਪਾਕਿਸਤਾਨ 'ਚ ਨੇ। ਸਾਡਾ ਪਿੰਡ ਮਹਿਮਦਵਾਲੀ ਸੀ ਪਾਕਿਸਤਾਨ ਵਿੱਚ, ਪਰ ਉੱਥੋਂ ਤਾਂ ਨਹੀਂ ਜਾ ਸਕੇ। ਪਰ ਪਿੰਡਾਂ 'ਚ ਜਦੋਂ ਬੱਸਾਂ ਜਾ ਰਹੀਆਂ ਸਨ ਤੇ ਉਹ ਜਿੰਨੇ ਮੁਸਲਮਾਨ ਸਨ ਨਾ, ਜਿੰਨੇ ਵੀ ਉਹ ਵੀਰ, ਉਹ ਆਖਣ, "ਸਰਦਾਰੋ, ਉਹ ਬੱਸਾਂ ਰੋਕ ਲਓ, ਉਹ ਸਾਨੂੰ ਦਰਸ਼ਨ ਦੇ ਦਿਓ, ਖਲੋ ਕੇ ਦਰਸ਼ਨ ਦੇ ਦਿਓ, ਰੁਕੋ।" ਮਤਲਬ ਇੰਨੇ ਭਾਵੁਕ ਸਨ।
ਤੁਸੀਂ ਗੱਲ ਕਰਦੇ ਪਏ ਹੋ, ਮੇਰੇ ਲੂੰ ਕੰਡੇ ਖੜੇ ਹੁੰਦੇ ਪਏ ਆ। ਆਪਾਂ ਉਸ ਜਗ੍ਹਾ ਤੇ ਖੜੇ ਆ ਜਿੱਥੇ ਸ਼ਾਇਦ ਜਦੋਂ ਵੀ ਕੋਈ ਪੰਜਾਬੀ ਆਂਦਾ ਤੇ ਅਥਰੂ ਹੀ ਵਗਦੇ ਆ।
ਮੈਨੂੰ ਇਦਾਂ ਲੱਗਦਾ ਕਿ ਉਹ ਜਿਹੜੀ ਪਬਲਿਕ ਹੈ, ਇੱਧਰ ਦੀ ਵੀ ਉੱਧਰ ਦੀ ਵੀ, ਜਿਹੜੇ ਸਤਿਗੁਰੂ ਨਾਨਕ ਦੇਵ, ਸਤਿਗੁਰੂ ਗੋਬਿੰਦ ਸਿੰਘ ਨੂੰ ਮੰਨਣ ਵਾਲੇ, ਭਗਵਾਨ ਸ਼੍ਰੀ ਰਾਮਚੰਦਰ ਜੀ ਨੂੰ, ਸਾਰਿਆਂ ਨੂੰ ਆਪਾਂ ਮੰਨਣ ਵਾਲੇ ਆ। ਤੇ ਉਹ ਜਿਹੜੀ ਆ ਉਹ ਚਾਹੁੰਦੀ ਆ ਕਿ ਇਹ ਸਰਹੱਦਾਂ ਜਿਹੜੀਆਂ ਨੇ ਇਹ ਮਿਟ ਜਾਣ ਤੇ ਅਸੀਂ ਆਪੋ ਆਪਣੇ ਧਰਮ ਸਥਾਨਾਂ ਦੇ ਦਰਸ਼ਨ ਕਰ ਸਕੀਏ।
ਸ਼ਾਇਦ ਪੰਜਾਬ ਵੰਡਿਆ ਗਿਆ, ਉਹ ਉਸ ਅੱਜ ਵੀ ਦੇਖਦੇ ਹਾਂ ਪੰਜਾਬ ਵੰਡਿਆ, ਕਿਉਂਕਿ ਬਾਬੇ ਦਾ ਦਰ ਤੇ 2 ਕਿਲੋਮੀਟਰ ਦੀ ਦੂਰੀ ਤੇ ਹੈ। ਸ਼ਾਇਦ ਆਪਾਂ ਦੂਰਬੀਨ ਨਾਲ ਵੇਖਦੇ ਹਾਂ, ਤੁਰ ਕੇ ਹੀ ਪੈਂਡੇ ਪਾਈਏ ਤੇ
ਇੰਨੇ ਨਜ਼ਦੀਕ ਹੋ ਕੇ ਫਿਰ ਵੀ ਅਸੀਂ ਉਸ ਜਗ੍ਹਾ ਦੇ ਦਰਸ਼ਨ ਨਹੀਂ ਕਰ ਸਕਦੇ। ਇਹ ਸਿਰਫ ਸਰਕਾਰਾਂ ਦੀ ਅਣਗਹਿਲੀ ਸਮਝੋ। ਜੇ ਕੋਸ਼ਿਸ਼ ਕਰਨ ਤਾਂ ਸਾਡੇ ਸਿੱਧੇ ਅਸੀਂ ਆ ਜਾ ਕੇ ਗੁਰਧਾਮਾਂ ਦੇ ਆਪਣੇ ਦਰਸ਼ਨ ਕਰ ਸਕਦੇ ਹਾਂ। ਜਿੱਦਾਂ ਪਾਸਪੋਰਟ ਦੀ ਇਹਨਾਂ ਵੀ ਸ਼ਰਤ ਲਾਈ ਹੈ, ਇਹ ਵੀ ਕੋਈ ਜ਼ਰੂਰੀ ਨਹੀਂ ਹੈ। ਮੇਰੇ ਖਿਆਲ ਨਾਲ ਤੇ ਆਧਾਰ ਕਾਰਡ ਦੇ ਨਾਲ ਹੀ ਜਿਨ੍ਹਾਂ ਦੇ ਪਾਸਪੋਰਟ ਨਹੀਂ ਬਣੇ, ਉਹ ਵੀ ਆਮ ਸੰਗਤ ਵੀ ਜਾ ਕੇ ਖੁੱਲ੍ਹੇ ਦਰਸ਼ਨਦਾਰੇ ਆਪਣੇ ਗੁਰੂ ਦੇ ਜਾ ਕੇ ਕਰ ਸਕਦੀ ਹੈ ਤੇ ਕਾਲਜੇ ਨੂੰ ਠੰਡ ਪੈਂਦੀ ਹੈ, ਮਤਲਬ ਆਪਣੇ ਧਾਰਮਿਕ ਸਥਾਨਾਂ ਤੇ ਆਪਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਈਏ।
ਇੱਕ ਖਿੱਚ ਹੈ, ਇੱਕ ਖਿੱਚ ਹੈ ਹਰ ਸੰਗਤ ਦੀ, ਜਿਹੜਾ ਵੀ ਕੋਈ ਆ ਕੇ ਇੱਥੇ, ਚਾਹੇ ਤੁਸੀਂ ਵੀ ਦੂਰਬੀਨ ਨਾਲ ਦਰਸ਼ਨ ਕੀਤੇ, ਖਿੱਚ ਹੈ ਕਿ ਉੱਧਰ ਜਾਈਏ।
ਬਿਲਕੁਲ ਖਿੱਚ ਹੈ ਜੀ। ਇੱਕ ਤੇ ਸਾਡੇ ਆਪਣੇ ਧਾਰਮਿਕ ਸਥਾਨ ਹੈ ਸਾਡੇ, ਇੱਕ ਸਾਡਾ ਤਕਰੀਬਨ ਇੱਥੋਂ 2.5-3 ਕਿਲੋਮੀਟਰ ਤੋਂ ਸਾਡਾ ਬਜ਼ੁਰਗਾਂ ਦਾ ਪਿੰਡ ਇੱਥੇ ਜੀ, ਮੱਧੋਪੁਰ ਪਿੰਡ ਹੈ ਸਾਡਾ ਇੱਥੇ ਕਰਤਾਰਪੁਰ ਨਾਲ ਹੀ ਹੈ ਜੀ। ਅਸੀਂ ਉੱਥੋਂ ਤਕਰੀਬਨ 3 ਜਾਂ 4 ਕਿਲੋਮੀਟਰ ਪਿੱਛੇ ਖੜ੍ਹੇ ਹਾਂ। ਸਾਡੀ ਚਾਹਤ ਆ ਵੀ ਅਸੀਂ ਆਪਣੇ ਨਗਰ ਦੇ ਜਿਹੜਾ ਪੁਰਾਣਾ ਨਗਰ ਬਜ਼ੁਰਗਾਂ ਦਾ, ਉਹਦੇ ਵੀ ਦਰਸ਼ਨ ਕਰਕੇ ਆਈਏ ਤੇ ਆਪਣੇ ਗੁਰੂ ਦੇ ਧਾਮਾਂ ਦੇ ਵੀ ਦਰਸ਼ਨ ਕਰਕੇ ਆਈਏ, ਪਰ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਅਸੀਂ ਨਹੀਂ ਕਰ ਸਕੇ। ਤੇ ਸਾਡੇ ਦਿਲ ਦੇ ਵਿੱਚ ਜਿਹੜੀ ਖਿੱਚ ਆ, ਉਹ ਸ਼ਾਇਦ ਸਤਿਗੁਰੂ ਦਲੀਪ ਸਿੰਘ ਜੀ ਪੂਰੀ ਕਰਨਗੇ। ਉਹ ਕੋਸ਼ਿਸ਼ ਸਾਰੀ ਸਰਕਾਰਾਂ ਦੀਆਂ ਵੀ ਚੱਲਣ ਡਈਆਂ ਆ, ਪਰ ਜੇ ਕੋਈ ਰੱਬੀ ਸ਼ਕਤੀ ਹੈ ਕਰੇਗੀ ਤੇ ਸਾਰਾ ਕੁਝ ਹੋ ਜਾਏਗਾ ਠੀਕ।
ਬਿਲਕੁਲ, ਅੱਜ ਪ੍ਰਕਾਸ਼ ਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ ਔਰ ਜਿਸ ਦਰ ਤੇ ਖੜ੍ਹੇ ਆ Kartarpur Sahib, ਉੱਥੋਂ ਦੀ ਗੱਲ ਕਰੀਏ ਤੇ ਗੁਰੂ ਸਾਹਿਬ ਨੇ ਬਹੁਤ ਲੰਬਾ ਸਮਾਂ ਜਿਹੜਾ ਜੀਵਨ ਦਾ ਆਪਣਾ ਅਖੀਰੀ ਲੰਬਾ ਸਮਾਂ ਉੱਥੇ ਹੀ ਬਿਤਾਇਆ ਔਰ ਖਾਸ ਇਹ ਰਿਹਾ ਕਿ ਇਸ ਜਗ੍ਹਾ ਤੇ ਹੀ ਗੁਰੂ ਨਾਨਕ ਸਾਹਿਬ ਨੇ ਖੁਦ ਖੇਤੀ ਕੀਤੀ ਔਰ ਇੱਕ ਉਪਦੇਸ਼ ਜਿਹੜਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਉਪਦੇਸ਼ ਜਿਹੜਾ ਇਸ ਧਰਤੀ ਤੋਂ ਹੀ ਕਰਤਾਰਪੁਰ, ਕਰਤਾਰਪੁਰ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਦਾ ਹੀ ਵਸਾਇਆ ਕਰਤਾਰਪੁਰ ਹੈ ਔਰ ਕਰਤਾਰਪੁਰ ਨਾਮ ਹੀ ਗੁਰੂ ਨਾਨਕ ਸਾਹਿਬ ਨੇ ਦਿੱਤਾ ਇਸ ਜਗ੍ਹਾ ਨੂੰ। ਔਰ ਉਸ ਜਗ੍ਹਾ ਦੀ ਤਾਂਘ ਹਰ ਇੱਕ ਸੰਗਤ ਨੂੰ ਅੱਜ ਤੇ ਪ੍ਰਕਾਸ਼ ਪੁਰਬ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਚਾਹੇ ਸਰਹੱਦਾਂ ਦੇ ਟੱਪ ਕੇ ਵੀ ਜਾ ਰਹੀ ਹੈ, ਪਰਮਿਸ਼ਨ ਲੈ ਕੇ ਜਾ ਰਹੀ ਹੈ, ਲੇਕਿਨ ਉਹ ਵੀ ਬਹੁਤ ਸੰਗਤ ਹੈ ਜਿਹੜੀ ਇੱਥੇ ਦੂਰਬੀਨ ਰਾਹੀਂ ਦਰਸ਼ਨ ਕਰਨ ਲਈ ਮਜਬੂਰ ਆ। ਔਰ ਉਹਨਾਂ ਦਾ ਕਹਿਣਾ ਕਿ ਸਰਕਾਰਾਂ ਇਹ ਸਰਹੱਦਾਂ ਕਿਤੇ ਖਤਮ ਕਰ ਦੇ ਤਾਂ ਸ਼ਾਇਦ ਉਹ ਗੁਰੂ ਘਰ ਨੂੰ ਪੈਂਡਾ ਤੁਰ ਕੇ ਹੀ ਪੂਰਾ ਕਰ ਸਕਣ। ਔਰ ਉਮੀਦ ਹੈ ਕਿ ਇਹ ਦਿਨ ਵੀ ਆਊਗਾ, ਜੇ ਖੁੱਲ੍ਹਾ ਲਾਂਘਾ ਮਿਲਿਆ ਤਾਂ ਉਹ ਵੀ ਦਿਨ ਦੇਖਣ ਨੂੰ ਮਿਲੇਗਾ ਕਿ ਜਦੋਂ ਸੰਗਤ ਇੱਥੋਂ ਪੈਦਲ ਚੱਲ ਕੇ ਉੱਧਰ ਉਸ ਪਾਰ ਜਾਵੇ। ਉਮੀਦ ਕਰਦੇ ਹਾਂ ਕਿ ਉਹ ਦਿਨ ਜਲਦੀ ਆਵੇ ਔਰ ਗੁਰੂ ਸਾਹਿਬ ਇਹ ਦਿਨ ਲਿਆਉਣ। ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਕਰਤਾਰਪੁਰ ਕੋਰੀਡੋਰ ਤੋਂ।